ਸਿੱਧੂ ਮੂਸੇਵਾਲਾ ਦੇ ਪਰਿਵਾਰ ਨਾਲ ਡਿਜੀਟਲ ਧੋਖਾਧੜੀ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਇਸ ਤਹਿਤ ਮਾਤਾ ਚਰਨ ਕੌਰ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ, ਜਿਸ ਵਿੱਚ ਬੰਟੀ ਬੈਂਸ ਸਣੇ ਦੋ ਹੋਰ ਲੋਕਾਂ ਤੇ ਸਿੱਧੂ ਦੇ ਗਾਣਿਆਂ ਤੋਂ ਹੋਣ ਵਾਲੀ ਕਮਾਈ ਨੂੰ ਹੜੱਪਣ ਦੇ ਦੋਸ਼ ਲਗਾਏ ਗਏ ਨੇ। ਹੁਣ ਬੰਟੀ ਬੈਂਸ ਨੇ ਬਲਕੌਰ ਸਿੰਘ ਵੱਲੋਂ ਪਾਈ ਪੋਸਟ ਦਾ ਜਵਾਬ ਦਿੱਤਾ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਮੈਨੂੰ ਫਰਾਡ ਲਿਖ ਕੇ ਨਾਲ ਜੋੜਿਆ ਜਾ ਰਿਹਾ ਹੈ। ਮੇਰੀ ਕੰਪਨੀ ਦਾ ਤੁਹਾਡੇ ਨਾਲ ਕਦੇ ਵੀ ਲੈਣ ਦੇਣ ਨਹੀਂ ਰਿਹਾ। ਮੈਨੂੰ ਗਾਲਾਂ ਵਾਲੇ ਕਮੈਂਟ ਆ ਰਹੇ ਨੇ, ਜੋ ਕਿ ਮੇਰਾ ਪਰਿਵਾਰ ਵੀ ਪੜ੍ਹ ਰਿਹਾ ਹੈ। ਪੋਸਟ ਵਿੱਚ ਬੰਟੀ ਬੈਂਸ ਨੇ ਲਿਖਿਆ ਹੈ, ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਹਰ ਸਹੀ ਗੱਲ ਵਿੱਚ ਤੁਹਾਡੇ ਨਾਲ ਆ। ਮੈਨੇਜਮੈਂਟ ਦੀ ਜ਼ਿੰਮੇਵਾਰੀ ਵਿੱਚ ਪਹਿਲੇ ਦਿਨ ਤੋਂ ਮੇਰੀ ਕੰਪਨੀ ਨੇ ਕਦੇ ਵੀ ਤੁਹਾਡੇ ਜਾਂ ਤੁਹਾਡੀ ਕੰਪਨੀ ਤੋਂ ਚਾਰਜ ਨਹੀਂ ਕੀਤਾ। ਮੈਂ ਚਾਰਜ ਵੀ ਕਰਦਾ, ਤੁਸੀਂ ਮਨਾ ਵੀ ਨਹੀਂ ਕਰਨਾ ਸੀ। ਜੇ ਕਿਸੇ ਤੀਜੀ ਪਾਰਟੀ ਕੋਲੋਂ ਤੁਹਾਡੇ ਕੰਟੈਂਟ ਦੀ ਸਰਵਿਸ ਲਈ ਤਾਂ ਉਹ ਵੀ ਕਲੈਰਿਟੀ ਨਾਲ ਤੁਹਾਨੂੰ ਤੇ ਪਰਿਵਾਰ ਵਿੱਚੋਂ ਇੱਕ ਪੜ੍ਹੀ ਲਿਖੀ ਭੈਣ ਨੂੰ ਪੜ੍ਹਵਾ ਕੇ, ਤਾਂ ਕਿ ਸੌ ਪਰਸੈਂਟ ਰੈਵਨਿਊ ਤੁਹਾਨੂੰ ਉਹ ਤੀਜੀ ਪਾਰਟੀ ਦੇਵੇਗੀ। ਪਰ ਅੱਜ ਜਿਹੜੇ ਸੋਸ਼ਲ ਮੀਡੀਆ ਤੇ ਕਮੈਂਟ ਮੈਨੂੰ ਆ ਰਹੇ ਨੇ ਗਾਲਾਂ ਦੇ ਨਾਲ, ਜੋ ਕਿ ਮੇਰੇ ਪਰਿਵਾਰ ਵਾਲੇ ਵੀ ਪੜ੍ਹ ਰਹੇ ਨੇ, ਮੈਨੂੰ ਫਰਾਡ ਲਿਖਿਆ ਜਾ ਰਿਹਾ ਹੈ, ਜਦੋਂ ਕਿ ਮੇਰੀ ਕੰਪਨੀ ਦਾ ਤੁਹਾਡੇ ਨਾਲ ਕਦੇ ਵੀ ਲੈਣ ਦੇਣ ਨਹੀਂ ਰਿਹਾ ਤੇ ਨਾ ਹੀ ਅਸੀਂ ਕਦੇ ਇੱਕ ਦੂਜੇ ਤੋਂ ਕਦੇ ਕੋਈ ਸਰਵਿਸ ਲਈ ਹੈ। ਸਭ ਕੁਝ ਮੇਰੇ ਜਾਂ ਮੇਰੀ ਕੰਪਨੀ ਵੱਲੋਂ ਪਹਿਲੇ ਦਿਨ ਤੋਂ ਸੇਵਾ ਦੇ ਰੂਪ ਵਿੱਚ ਸੀ, ਕਿਉਂਕਿ ਮੈਨੂੰ ਮੇਰੇ ਖਰਚੇ ਦੇ ਪ੍ਰਬੰਧ ਕਰਨ ਲਈ ਮੇਰੇ ਟੈਲੈਂਟ, ਮੇਰੀ ਮਿਹਨਤ ਤੇ ਮੇਰੇ ਤਜਰਬੇ ਤੇ ਪੂਰਾ ਭਰੋਸਾ ਹੈ। ਇਸ ਕਰਕੇ ਉੱਨੀ ਸੌ ਅਠਾਨਵੇਂ ਵਿੱਚ ਆਏ ਪਹਿਲੇ ਗੀਤ ਤੋਂ ਲੈ ਕੇ ਪਿਛਲੇ ਮਹੀਨੇ ਆਈ ਮੇਰੀ ਐਲਬਮ ਨੂੰ ਲੋਕਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਹੈ। ਮੈਨੂੰ ਇਸ ਤਰ੍ਹਾਂ ਦੀ ਕੋਝੀ ਤੇ ਘਟੀਆ ਹਰਕਤ ਕਰਨ ਦੀ ਲੋੜ ਨਾ ਕਦੇ ਪਹਿਲਾਂ ਪਈ ਸੀ ਤੇ ਨਾ ਹੀ ਅੱਜ ਤੇ ਨਾ ਹੀ ਅੱਗੇ ਹੋਵੇਗੀ।